ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਦੀ ਆਪਾਂ ਵੀਡੀਓ ਇਹ ਲੈ ਕੇ ਆਇਆ, ਇਹ ਉਹਨਾਂ ਲੋਕਾਂ ਦੇ ਲਈ ਲੈ ਕੇ ਆਇਆ ਜਿਹੜੇ ਲੋਕਾਂ ਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ ਔਰ ਜਿਨ੍ਹਾਂ ਨੂੰ ਖੂਨ ਦੀ ਘਾਟ ਹੈ ਅਤੇ ਜਿਨ੍ਹਾਂ ਨੂੰ ਥੋੜ੍ਹਾ ਚਿਰ ਕੰਮ ਕਰਦੇ ਆ ਅਤੇ ਥਕਾਵਟ ਮਹਿਸੂਸ ਹੋ ਜਾਂਦੀ ਹੈ, ਜਿਹੜਾ ਸਰੀਰ ਹੈ ਉਹ ਲੋ ਐਨਰਜੀ ਮਹਿਸੂਸ ਕਰਦਾ। ਸੋ ਇਹ ਮੈਂ ਤਰੀਕਾ ਜਿਹੜਾ ਲੈ ਕੇ ਆਇਆ, ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਹੈ ਕਿਸ਼ਮਿਸ਼। ਕਿਸ਼ਮਿਸ਼ ਨੂੰ ਕੀ ਕਰਨਾ, ਆਪਾਂ ਰਾਤ ਨੂੰ ਭਿਓ ਕੇ ਰੱਖ ਦੇਣਾ ਔਰ ਭਿਉਂ ਕੇ ਰੱਖ ਦੇਣਾ, ਜਿਹੜਾ ਹੋਊਗਾ ਪਾਣੀ ਉਹਨੂੰ ਸਿੱਟਣਾ ਨਹੀਂ, ਉਹ ਪਾਣੀ ਆਪਾਂ ਪੀ ਲੈਣਾ ਨਿਰਣੇ ਕਾਲਜੇ। ਧਿਆਨ ਰੱਖਣਾ ਇਹ ਕਰਨਾ ਸੁਬਾਹ ਉੱਠ ਕੇ ਨਿਰਣੇ ਕਾਲਜੇ। ਤੋ ਜਿਹੜੀ ਕਿਸ਼ਮਿਸ਼ ਹੋਊਗੀ ਉਹਨੂੰ ਆਪਾਂ ਇੱਕ ਗਲਾਸ ਦੁੱਧ ਲੈਣਾ, ਉਹ ਦੁੱਧ ਦੇ ਵਿੱਚ ਉਹਨੂੰ ਕਿਸ਼ਮਿਸ਼ ਨੂੰ ਆਪਾਂ ਉਬਾਲ ਲੈਣਾ। ਉਹ ਉਬਾਲ ਕੇ ਕੀ ਕਰਨਾ, ਉਹ ਦੁੱਧ ਪੀ ਲੈਣਾ, ਨਾਲ ਕਿਸ਼ਮਿਸ਼ ਖਾ ਲੈਣੀ ਹੈ। ਤੁਸੀਂ ਦੇਖੋਗੇ ਕਿ ਕੁਛ ਦਿਨਾਂ ਬਾਅਦ ਤੁਹਾਡੇ ਸਰੀਰ ਨੂੰ ਐ ਲੋਹੇ ਵਰਗਾ ਮਜ਼ਬੂਤ ਹੋ ਜਾਊਗਾ, ਐਨਰਜੀ ਭਰਪੂਰ ਮਾਤਰਾ 'ਚ ਮਿਲੂਗੀ। ਔਰ ਆਪਾਂ ਹੁਣ ਦੇਖਦੇ ਹਾਂ ਕਿਸ਼ਮਿਸ਼ ਦੇ ਫਾਇਦੇ। ਕਿਸ਼ਮਿਸ਼ ਖਾਣ ਦੇ ਨਾਲ ਕੀ ਹੁੰਦਾ, ਇੱਕ ਜਿਨ੍ਹਾਂ ਨੂੰ ਖੂਨ ਦੀ ਕਮੀ ਹੈ, ਖੂਨ ਦੇ ਆਇਰਨ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਇਹ, ਠੀਕ ਹੈ ਜੀ। ਇਹ ਆਪਾਂ ਨੂੰ ਖੂਨ ਦੀ ਕਮੀ ਨੂੰ ਦੂਰ ਕਰਦਾ ਹੈ। ਫੂਡ ਸਾਇੰਸ ਰਿਪੋਰਟ ਦੋ ਹਜ਼ਾਰ ਤੇਰ੍ਹਾਂ ਦੇ ਅਨੁਸਾਰ ਜਿਨ੍ਹਾਂ ਨੂੰ ਮਧੂਮੇਹ ਰੋਗ ਹੈ, ਜਿਨ੍ਹਾਂ ਨੂੰ ਦਿਲ ਦੇ ਰੋਗ ਹੈ, ਉਹਨਾਂ ਨੂੰ ਦੂਰ ਕਰਦੀ ਹੈ ਕਿਸ਼ਮਿਸ਼। ਸੋ ਮੈਂ ਇਹੀ ਕਹਿੰਦਾ ਕਿਸ਼ਮਿਸ਼ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰੋ, ਡੇਲੀ ਖਾਓ। ਸੁਬਾਹ ਉੱਠ ਕੇ ਇਹਨੂੰ ਜਿੱਦਾਂ ਤਰੀਕਾ ਦੱਸਿਆ ਉਹਨੂੰ ਯੂਜ਼ ਕਰਕੇ ਇਹਨੂੰ ਜ਼ਰੂਰ ਵਰਤੋ ਇਹ ਆਪਣੀ ਡਾਈਟ ਦੇ ਵਿੱਚ। ਔਰ ਇਹ ਕਿਸ਼ਮਿਸ਼ ਖਾਣ ਦੇ ਨਾਲ ਸੁਬਾਹ ਉੱਠ ਕੇ ਜੀ ਇਹ ਤੁਸੀਂ ਦੇਖੋਗੇ ਕਿ ਉਹਨਾਂ ਨੂੰ ਬੁਢਾਪਾ ਜਲਦੀ ਨਹੀਂ ਆਊਗਾ, ਯਾਨੀ ਕਿ ਬੁੱਢੇ ਛੇਤੀ ਨਹੀਂ ਹੋਣਗੇ ਜਿਹੜੇ ਲੋਕ ਇਹ ਤਰੀਕਾ ਵਰਤਣਗੇ। ਪੁਰਾਣੇ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦੇ ਟਿਪਸ ਵਰਤੇ ਜਾਂਦੇ ਸਨ ਅਤੇ ਤੁਸੀਂ ਦੇਖ ਸਕਦੇ ਹੋ ਕਿ ਸੱਤਰ ਅੱਸੀ ਸਾਲਾਂ ਦੇ ਵੀ ਉਹ ਘੱਟੋ ਘੱਟ ਚਾਲੀ ਪੰਤਾਲੀ ਸਾਲਾਂ ਦੇ ਹੀ ਲੱਗਦੇ ਸਨ। ਠੀਕ ਹੈ ਜੀ, ਬੁਢਾਪਾ ਛੇਤੀ ਨਹੀਂ ਆਉਂਦਾ, ਯਾਨੀ ਕਿ ਤਾਕਤ ਆਪਣਾ ਲੰਬੇ ਸਮੇਂ ਤੱਕ ਇਹ ਮਜ਼ਬੂਤ ਬਣਾਉਂਦੀ ਹੈ, ਲੋਹੇ ਵਰਗਾ ਸਰੀਰ ਮਜ਼ਬੂਤ ਬਣੂਗਾ ਕਿਸ਼ਮਿਸ਼ ਖਾਣ ਦੇ ਨਾਲ। ਅਤੇ ਇਹੋ ਜਿਹੇ ਟਿਪਸ ਜਾਣਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਕਰੋ।